ਲੋ ਜੀ, ਅੱਜ ਆਪਾਂ ਆ ਗਏ ਬਾਈ ਮੋਦੀ ਕੋਲੇ ਆਪਣੇ ਬੁਲਟ ਮੋਟਰਸਾਈਕਲ ਦੀ ਸਰਵਿਸ ਕਰਾਉਣ। ਲਾਇਆ ਆਪਣਾ ਬੁਲਟ ਸਰਵਿਸ ਤੇ, ਬਾਈ ਲੱਗਾ ਕਰਨ, ਦਿਖਾਉਣਾ ਤੁਹਾਨੂੰ। ਕਿਵੇਂ ਆ ਬਾਈ ਫਿਰ? ਠੀਕ ਆ, ਵਧੀਆ ਚੱਲੀ ਜਾਂਦਾ ਕੰਮ ਕਾਰ ਪੂਰਾ ਵਧੀਆ ਸੈੱਟ ਆ। ਕਰਦਾ ਬਾਈ ਆਪਣੇ ਵਾਲੇ ਮੋਟਰਸਾਈਕਲ ਦੀ ਸਰਵਿਸ। ਤੇ ਬਾਈ ਦੀ ਹੈਗੀ ਦੁਕਾਨ ਸੁਧਾਰ। ਬਾਈ ਕਿਹੜੀ ਰੋਡ ਪੈ ਜਾਂਦੀ ਹੈ, ਦੱਸ ਮਾੜਾ ਜਿਹਾ ਇਹ?
ਮੁੱਲਾਪੁਰ ਰਾਏਕੋਟ ਰੋਡ ਵੀਰੇ।
ਮੁੱਲਾਪੁਰ ਰਾਏਕੋਟ ਰੋਡ ਆ ਤੇ ਜੇ ਸੁਧਾਰ ਬਾਜ਼ਾਰ। ਤੇ ਬਾਕੀ ਜੇ ਕਿਸੇ ਨੇ ਕਰਾਉਣੀ ਹੋਵੇ ਬੁਲਟ ਮੋਟਰਸਾਈਕਲ ਦੀ ਸਰਵਿਸ ਤੇ ਬਾਈ ਦਾ ਬਾਕੀ ਆਪਾਂ ਪੁੱਛਦੇ ਆ ਨੰਬਰ। ਕੀ ਨੰਬਰ ਆ ਬਈ ਤੇਰਾ?
98146 83681।
98146
83681।
83681। ਤੇ ਦੁਕਾਨ ਦੀ ਲੋਕੇਸ਼ਨ ਤੁਹਾਨੂੰ ਮੈਂ ਦਿਖਾ ਦਿੰਨਾ ਵੀ ਆ ਜਦੋਂ ਆਪਾਂ ਆਉਨੇ ਆ ਲੁਧਿਆਣੇ ਆਪਣੇ ਮੁੱਲਾਪੁਰ ਕੰਨੀਓ, ਚੋਪੜਾ ਹਸਪਤਾਲ ਆ ਨਾਲ ਆ ਬਾਈ ਦੀ ਸ਼ਾਪ ਆ। ਤੇ ਹਾਂ, ਬੰਦੇ ਸਾਰੇ ਦਿਖਾ ਦਿੰਦਾ। ਹੋਰ ਵੀ ਕਿਵੇਂ ਹੋ, ਠੀਕ ਹੋ? ਸੈੱਟ ਹੋ? ਕਿਵੇਂ ਆ ਵੀਰੇ? ਠੀਕ ਆ, ਵਧੀਆ ਚੱਲਦਾ ਪ੍ਰੋਗਰਾਮ?
ਹਾਂ ਜੀ ਹਾਂ, ਵਧੀਆ ਵਧੀਆ।
ਆ ਬਾਈ ਦੀ ਸ਼ਾਪ ਆ ਤੇ ਆ ਮੁੰਡੇ ਕਰਦੇ ਆ ਬਾਈ ਕੋਲੇ ਕੰਮ, ਸਕੂਟਰੀਆਂ, ਮੋਟਰ ਹੈ। ਕਿਵੇਂ ਆ? ਠੀਕ ਆ? ਬਣਾ ਦਈਏ ਤੇਰਾ ਵੀ ਅੱਜ ਵਲੌਗ ਮੈਂ ਕਿਹਾ। ਠੀਕ ਆ, ਚੜ੍ਹਦੀ YouTube ਤੇ ਮੋਟਰਸਾਈਕਲ, ਸਕੂਟਰੀ, ਬੁਲਟ ਤੇ ਕਾਸੇ ਦੀ ਵੀ ਸਰਵਿਸ ਕਰਾਉਣੀ ਆ, ਬਾਈ ਨਾਲ ਕਰੋ ਕਨੈਕਟ।
ਠੀਕ ਆ।
ਲਓ ਜੀ, ਕਰਤਾ ਵੀਰੇ ਆਪਾਂ ਡਨ ਆ ਕੰਮ। ਬਾਕੀ ਤੁਹਾਨੂੰ ਦਿਖਾਉਣੇ ਆ ਸਰਵਿਸ ਕਰੀ ਤੋਂ ਬਾਅਦ ਚ। ਬਾਈ ਗਿਆ ਸੀ ਟਰਾਈ ਲੈਣ ਆਪਣੇ ਵਾਲੇ ਬੁਲਟ ਦੀ। ਹਾਂ ਜੀ ਬਾਈ, ਕਿਵੇਂ ਆ? ਓਕੇ ਆ। ਹੋਰ ਫਿਰ ਆ ਬਾਕੀ ਬਾਈ ਦੇ ਦੇਖ ਲਓ, ਇੱਧਰ ਤਿਆਰ ਕੀਤੇ ਹੋਏ ਖੜੇ ਆ ਮੋਟਰਸਾਈਕਲ ਜਿੰਨੇ ਵੀ ਆ, ਤੇ ਹੱਥੀਂ ਬਾਈ ਆਪ ਕਰਦਾ ਕੰਮ। ਬਾਈ ਕਿਵੇਂ ਆ ਫਿਰ, ਕੀ ਕਹਿਣਾ ਚਾਹੇਗਾ?
ਬਿਲਕੁਲ ਓਕੇ ਵੀਰੇ, ਮੋਟਰਸਾਈਕਲ ਕਰਾਉਣਾ ਜਿਹਨੇ ਰਿਪੇਅਰ, ਸੁਧਾਰ ਆਓ ਤੁਸੀਂ।
ਬਾਈ ਕੋਲੇ ਹਾਂ, ਬਾਈ ਕੋਲੇ ਜ਼ਰੂਰ ਵਿਜ਼ਿਟ ਕਰੋ ਵੀ ਤਸੱਲੀ ਬਖਸ਼ ਕਰਦਾ ਬਾਈ ਕੰਮ, ਗਾਰੰਟੀ ਫੁੱਲ ਆ ਨਾ ਬਾਈ?
ਚੋਪੜਾ ਡਾਕਟਰ ਦੇ ਨਾਲ। ਬਿਲਕੁਲ।
ਓਕੇ, ਚਲੋ ਠੀਕ ਆ ਬਾਈ, ਫਿਰ ਮਿਲਦੇ ਆ ਫਿਰ। ਆ ਆਪਣੇ ਵਾਲਾ ਦੇਖ ਲਓ, ਬਾਈ ਨੇ ਕੀਤੀ ਆ ਸਰਵਿਸ।